ਤੇ ਜਾ ਹੁਣ ਇੰਨਾ ਧਾਗਾ ਬਚਿਆ ਆ, ਮੈਂ ਕਿਹਾ ਹੋਰ ਕਾਸੇ ਨੂੰ ਵੀ ਸੀਣ ਲਾ ਦੇਵਾਂ। ਐਵੇਂ ਦੌੜਾ ਫਿਰਦਾ। ਚੱਲ। ਏ ਕੁੜੀਏ, ਏ ਮੋਨਾ, ਕਿੱਥੇ ਰਹਿ ਗਈ ਆਂ?
ਮੈਂ ਮਾਤਾ ਨੇ ਪਤਾ ਨਹੀਂ ਹੁਣ ਕੀ ਕਹਿਣਾ ਹੈ, ਗੱਲ ਸੁਣਾ। ਰੌਲਾ ਪਤਾ ਨਹੀਂ ਕੀ ਪਾਇਆ ਇਹਨੇ। ਹਾਂਜੀ, ਕੀ ਗੱਲ ਹੋਈ? ਰੌਲਾ ਪਾਇਆ?
ਕੀ ਕਰੀ ਜਾਂਦੀ ਆ ਅੰਦਰ?
ਕਰਨਾ ਕੀ, ਆਲੂ ਪਿਆਜ਼ ਸਵਾਰਦੀ ਸੀਗੀ। ਕੀ ਹੋਇਆ?
ਕੁਛ ਨਹੀਂ ਹੋਇਆ। ਆਹ ਇਹਨੂੰ ਸੀਣ ਲਾ ਦਿੱਤੀ ਆ, ਕੋਈ ਹੋਰ ਚੀਜ਼ ਵੀ ਹੈਗੀ ਆ ਲੈ ਆ। ਆ ਲਾ ਦੇਵਾਂ ਸੀਣ, ਕਿੰਨਾ ਤਾਂ ਧਾਗਾ ਬਚ ਗਿਆ ਆ।
ਕਿੰਨਾ ਕੁ ਬਚ ਗਿਆ ਧਾਗਾ? ਇਹ ਨਾ ਸੂਟ ਸੀਣਾ ਤੁਸੀਂ?
ਬਹੁਤੀਆਂ ਮੇਰੇ ਨਾਲ ਗੱਲਾਂ ਨਾ ਕਰਿਆ ਕਰ, ਮੂਹਰੇ ਬੋਲਦੀ ਰਹਿੰਦੀ ਆ।
ਤੁਸੀਂ ਆਪ ਤਾਂ ਦੇਖੋ ਧਾਗਾ ਕਿੰਨਾ ਕੁ ਕਿਤੇ।
5 ਰੁਪਈਆਂ ਦੀ ਰੀਲ ਆਉਂਦੀ ਆ, ਥੋੜੇ ਨਾ ਬਹੁਤੇ। 5 ਰੁਪਈਏ ਪਤਾ ਕਿੰਨੇ ਹੁੰਦੇ ਆ?
ਪਤਾ ਮੈਨੂੰ ਕਿੰਨੇ ਹੁੰਦੇ ਤੇ ਪਰ ਇਹ ਸੀਨ ਨਹੀਂ ਹੋਣਾ ਸੂਟ ਇਹਨਾਂ ਨਹੀਂ ਕੁਛ ਵੀ ਹੋਣਾ, ਵੇਸਟ ਵਾ ਇਹ।
ਤੈਨੂੰ ਤਾਂ ਬਸ ਘਰ ਲਟਾਉਣਾ ਆਉਂਦਾ, ਕੋਈ ਕੰਮ ਨਾ ਆਉਂਦਾ ਹੋਰ। ਆ ਦੇਖ ਤਾਂ ਨਵੇਂ ਕੱਪੜੇ ਘਰ ਪਾ ਕੇ ਤੁਰੀ ਫਿਰਦੀ ਰਹਿੰਦੀ ਆ। ਆ ਨਵਾਂ ਸੂਟ ਸੀਗਾ, ਇਹ ਵਿਆਹ ਲਈ ਰੱਖ ਲੈਂਦੀ।
ਕਿਹਦੇ ਵਿਆਹ ਲਈ ਰੱਖ ਲੈਂਦੀ?
ਆਉਣਾ ਨਹੀਂ ਮੋਨੂ ਦਾ ਵਿਆਹ, ਫੇਰ ਕਹਿਣਾ ਮੈਨੂੰ ਮੇਰੇ ਤੋਂ ਕੱਪੜੇ ਹੈ ਨਹੀਂ, ਮੇਰੇ ਤੋਂ ਕੱਪੜੇ ਹੈ ਨਹੀਂ। ਨਵੇਂ ਕੱਪੜੇ ਤੂੰ ਘਰ ਲਾ ਲੈਂਦੀ ਆ, ਆਹ ਤੇਰੇ ਵਿਆਹ ਦਾ ਸੂਟ ਆ।
ਤੇ ਹੁਣ ਗਾਂਹ ਗਾਂਹ ਮੈਂ ਮੋਟੀ ਹੋਣਾ ਕਿ ਪਤਲੀ ਹੋਣਾ ਆ? ਕੱਪੜੇ ਖਰਾਬ ਹੀ ਹੋਣੇ ਪੈ ਪੈ।
ਤੇ ਤੈਨੂੰ ਤਾਈਆਂ ਕਹਿੰਦੀ ਹੁੰਦੀਆਂ, ਦੋ ਰੋਟੀਆਂ ਤੋਂ ਵੱਧ ਰੋਟੀ ਨਾ ਖਾਇਆ ਕਰ। ਖਾ ਖਾ ਕੇ ਤਾਂ ਤੂੰ ਮੋਟੀ ਹੋਣਾ, ਹੋਰ ਕੀ ਹੋਣਾ।
ਮੋਟੀ ਹੋਣਾ ਕੀ ਖਾਂਦੀ ਆ ਘਰ 'ਚ? ਇੱਥੇ ਕਿੰਨੀਆਂ ਕਿਤੇ ਰੋਟੀਆਂ, ਦਾਲਾਂ, ਸਬਜ਼ੀਆਂ, ਮੂੰਗੀ ਦੀ ਦਾਲ ਤਿੰਨ ਚਾਰ ਦਿਨ ਕੱਢੀ ਦੇ ਉਹਨਾਂ ਹੀ।
ਉਹ ਕਿਤੇ ਆਉਂਦੀ ਸਸਤੀ।
ਸਸਤੀ। ਅੱਜ ਕੀ ਬਣਾਉਣਾ ਆ?
ਬਣਾਉਣਾ ਅੱਜ।
ਹੈ ਨਹੀਂ ਕਿ ਦਾਲ ਮੁੱਕ ਗਈ ਹੈ ਮੂੰਗੀ ਦੀ।
ਕੋਈ ਨਹੀਂ, ਆ ਸਰਾਧ ਰੱਖਿਆ ਆ ਚੰਨੋ ਨੇ, ਉੱਥੋਂ ਲੈ ਆਣੀ ਆ। ਤੂੰ ਮੇਰੇ ਨਾਲ ਚੱਲ ਪਈ, ਆਪਾਂ ਦੋਨਾਂ ਜਣੀਆਂ ਨੇ ਖਾ ਆਣੀ ਆ। ਡੋਲੂ ਨਾਲ ਚੱਕ ਲਈ ਤੇ ਉਹ ਭਰਾ ਲਿਆਉਣਾ ਆ। ਆਪਣੇ 3-4 ਦਿਨ ਸੌਖੇ ਨਿਕਲ ਜਾਣੇ ਆ। ਐਵੇਂ ਦਾਲਾਂ ਸਬਜ਼ੀਆਂ ਬਣਾਈ ਜਾਣੀਆਂ, ਮਹਿੰਗੇ ਭਾਅ ਦੀਆਂ ਦਾਲਾਂ ਸਬਜ਼ੀਆਂ ਆ।
ਹੁਣ ਮੈਂ ਤੁਹਾਡੇ ਨਾਲ ਸਰਾਧ ਖਾਣ ਜਾਵਾਂ ਉੱਥੇ ਸਾਰਾ ਪਿੰਡ ਲੰਘ ਕੇ?
ਨਾ ਫੇਰ ਕੀ ਹੋਇਆ?
ਫੇਰ ਕੀ ਹੋਇਆ? ਉੱਥੇ ਅਸੀਂ ਜਾਣਾ ਤਾਂ ਉੱਧਰ ਚੱਲ ਜਾਵਾਂਗੇ, ਡੋਲੂ ਡੋਲੂ ਨੀ ਲੈ ਕੇ ਜਾਣਾ। ਅਗਲੀਆਂ ਬੁੜੀਆਂ ਨੇ ਬਾਅਦ ਚ ਗੱਲਾਂ ਕਰਨੀਆਂ ਤੇਰੀਆਂ।
ਨਾ ਕਿਹੜੀ ਗੱਲ ਕਰੂੰਗੀ, ਕਰਕੇ ਤਾਂ ਦਿਖਾਵੇ। ਚੱਕੀਆਂ ਜਦੋਂ ਸਾਡੇ ਕੋਈ ਪ੍ਰੋਗਰਾਮ ਹੁੰਦੇ ਨਾ, ਐਡੇ ਐਡੇ ਡੋਲੂ ਲੈ ਕੇ ਆਉਂਦੀਆਂ। ਹਾਂ।
ਪ੍ਰੋਗਰਾਮ ਕਿਹੜਾ ਕੀਤਾ ਮਾਤਾ ਤੁਸੀਂ? ਮੈਨੂੰ ਤਾਂ ਚੁੰਨੀ ਚੜਾਵਾ ਕੀਤਾ, ਲੈ ਕੇ ਆਂਦਾ ਚੁੰਨੀ ਚੜਾ ਕੇ। ਗੁਰਦੁਆਰੇ ਲਾਵਾਂ ਲਈਆਂ ਤਾਂ ਲੈ ਆਏ ਚੁੱਪ ਕਰਕੇ।
ਉਹ ਵੀ ਕੋਈ ਕੋਈ ਕਰ ਸਕਦਾ।
ਬਸ ਕਰਿਆ ਕਰੋ, ਬਾਹਲੀਆਂ ਨਹੀਂ ਗੱਲਾਂ ਕਰੀਦੀਆਂ ਹੁੰਦੀਆਂ। ਆ ਕੁੜੀ ਹੋਈ ਆ, ਉਹਦਾ ਘੇ ਲੈ ਕੇ ਆਉਣਾ ਸੀ ਘਰਦਿਆਂ ਨੇ, ਉਹ ਨਹੀਂ ਤੁਸੀਂ ਪ੍ਰੋਗਰਾਮ ਕਰਨ ਦਿੰਦੇ। ਖਰਚਾ ਹੋ ਜਾਣਾ, ਖਰਚਾ ਹੋ ਜਾਣਾ ਘਰ ਦੇ।
ਮੈਂ ਤਾਂ ਤੇਰੀ ਮਾਂ ਨੂੰ ਕਿਹਾ ਸੀਗਾ ਕਿ ਕੱਪੜਾ ਲੀੜਾ ਦੇ ਜਾ, ਕੱਲੀ ਆਉਂਦੀ ਤਾਂ ਕੱਪੜਾ ਲੀੜਾ ਦੇ ਜਾਂਦੀ। ਜ਼ਰੂਰੀ?
ਸਾਡੇ ਨੀ ਰਿਵਾਜ ਇਕੱਲੇ ਆਉਣ ਦਾ ਉੱਥੇ।
ਹਾਂ, ਰਿਵਾਜ।
ਆਹੋ, ਤੁਸੀਂ ਕੋਈ ਦਿਨ ਦੱਸਦੇ ਤਾਂ ਹੀ ਉਹ ਆਉਂਦੇ। ਕੀ ਦਾ ਮੰਗਾਉਣੇ ਪਕੌੜੇ ਸੀ, ਚਾਰ ਕੱਢ ਲੈਂਦੇ ਉੱਥੇ, ਆਲੇ ਦੁਆਲੇ ਨੂੰ ਸੱਦ ਲੈਂਦੇ।
ਕੋਈ ਨਹੀਂ, ਕੋਈ ਗੱਲ ਨਹੀਂ, ਤੂੰ ਕਿਸੇ ਦੇ ਨਾਲ ਜਾਈ, ਜਿਹੜਾ ਸਮਾਨ ਘੇ ਦਾ ਬਣਿਆ ਹੋਇਆ ਲੈ ਆਈ ਚੱਕ ਕੇ ਉੱਥੋਂ।
ਬਸ ਕਰਿਆ ਕਰੋ, ਮੈਂ ਨਹੀਂ ਜਾਣਾ ਲੈਣ। ਆਹੋ, ਬੇਇੱਜ਼ਤੀ ਨਹੀਂ ਮੈਂ ਕਰਾਉਣੀ ਆਪਣੇ ਘਰੇ ਜਾ ਕੇ ਉੱਥੇ। ਉਹੀ ਗੱਲਾਂ ਕਰਦੇ ਰਹਿੰਦੇ ਤੁਸੀਂ। ਇੱਥੇ ਸੋਫਾ ਲਿਆਉਣਾ ਸੀ ਗੱਦਾ, ਉਹ ਵੀ ਨਹੀਂ ਲਿਆਂਦਾ। ਸੋਫਾ ਮੇਰੇ ਘਰਦਿਆਂ ਨੇ ਮੈਨੂੰ ਦਾਜ ਦਿੱਤਾ ਸੀ, ਉਹ ਵੀ ਵੇਚ ਕੇ ਬਸ ਖਾ ਲਿਆ। ਇਹ ਤਾਂ ਥਾਂ ਹੈ ਨਹੀਂ ਰੱਖਣ ਨੂੰ।
ਉਹ ਭਲਾ ਕੁਰਸੀਆਂ ਤੇ ਬੈਠੀ ਆ ਤੂੰ।
ਅੱਜ ਕੱਲ੍ਹ ਨਹੀਂ ਕੋਈ ਕੁਰਸੀਆਂ ਤੇ ਬਹਿੰਦਾ, ਅਗਲੇ ਪ੍ਰਾਹੁਣੇ ਆਉਂਦੇ ਦੇਖਦੇ ਆਲਾ ਦੁਆਲਾ ਘਰ 'ਚ।
ਹਾਂ, ਨਹੀਂ ਇਹਨਾਂ ਨੂੰ ਕੰਡੇ ਲੱਗੇ ਆ।
ਆਹੋ, ਕੰਡੇ ਲੱਗੇ ਆ। ਵੀ ਨਾ ਪੁਰਾਣੇ ਰਿਵਾਜ ਦੀਆਂ ਗੱਲਾਂ ਕਰੀ ਜਾਇਆ ਕਰੋ ਤੁਸੀਂ।
ਲੈ ਮੈਂ ਬੜਾ ਸੋਹਣਾ ਇੱਥੇ ਸੌਂਦੀ ਆ, ਮੈਂ ਤਾਂ ਡਿੱਗਦੀ ਨਾ ਇੱਥੋਂ।
ਸੁਣਦੀ ਤੁਹਾਡੀ ਉਮਰ ਲੰਘ ਗਈ ਆ ਹੁਣ, ਉਹ ਗੱਲਾਂ ਕੁਛ ਹੋਰ ਸੀ। ਹਾਂਜੀ,
ਮੈਂ ਦੇਖਤਾ ਹੁਣ ਦੀਆਂ ਨੂੰ ਫੇਲ ਕਰਦੀ ਆ।
ਉਹ ਤਾਂ ਮੈਨੂੰ ਪਤਾ ਹੀ ਆ ਤੁਸੀਂ ਫੇਲ ਕਰਦੇ ਆ, ਪਰ ਆਹ ਕੰਮ ਨਹੀਂ ਚੱਲਦੇ ਜਿਹੜੇ ਤੁਸੀਂ ਕਰਦੇ ਆ।
ਉਹ ਤੁਹਾਡੀਆਂ ਗੱਲਾਂ ਹੋਰ ਸੀਗੀਆਂ, ਹੁਣ ਤੁਸੀਂ ਬਹੁਤ ਨਵੇਂ ਜ਼ਮਾਨੇ ਦੀਆਂ ਆ।
ਨਵੇਂ ਜ਼ਮਾਨੇ ਦੀਆਂ ਹੀ ਆ ਅਸੀਂ। 10 ਰੁਪਏ ਦੀ ਸਰਫ ਨਾ ਮਹੀਨਾ ਨਹੀਂ ਕੱਢਦੇ, ਜਿਹੜੇ ਤੁਸੀਂ ਕੰਮ ਕਰਦੇ ਹੋ ਉਹ ਨਹੀਂ ਸੱਤ ਹੁੰਦੇ। ਆਹੋ,
ਤੁਹਾਡੇ ਵਰਗੀਆਂ ਹੀ ਆ, ਘਰ ਨੂੰ ਜੋੜਦੀਆਂ ਨਹੀਂ, ਬਸ ਕਹਿ ਦਿੰਦੀਆਂ ਅਸੀਂ ਖਾ ਲਈਏ ਖਾ ਲਈਏ, ਬਸ ਖਾ ਕੇ ਨਿਬੇੜ ਦਈਏ।
ਖਾ ਵੀ ਹੈਗਾ ਹੀ ਆ, ਖਾ ਪੀ ਕੇ ਮਰ ਜਾਓ ਤਾਂ 20 ਵਾਰੀ ਮਰ ਜਾਓ।
ਇਹ ਜਾ ਆਪਣਾ ਕੰਮ ਕਰ। ਲਾਪਾਂ ਦੀ ਬੈਂਸਣ ਮੇਰੇ ਨਾਲ ਆ ਦੇ, ਕੁੜੀ ਰੋਣ ਲੱਗ ਪਈ ਆ, ਚੱਕ ਲਾ ਉਹਨੂੰ,
ਚਲ ਲੱਗ ਪੈਂਦੀ ਆ ਉੱਥੇ।
ਆ ਸੂਟ ਲਾ ਦੇ। ਇਹ ਕਹਿਣਾ ਮੇਰੇ ਤੋਂ ਕੱਪੜਾ ਹੈ ਨਹੀਂ, ਮੰਮੀ ਮੈਨੂੰ ਕੱਪੜਾ ਸਮਾ ਕੇ ਦੇ, ਮੈਨੂੰ ਸੂਟ ਲੈ ਕੇ ਦੇ। ਆ ਕੀ ਹੋ ਗਿਆ, 4 ਸਾਲ ਹੋ ਗਿਆ ਪੁਰਾਣਾ ਆ ਸੂਟ ਤਾਂ, ਇਹ ਪਾਉਣਾ ਨੀ, ਪਾਉਣਾ ਛੱਡ ਦੇਣਾ। ਵਿਆਹ ਤੇ ਬੜਾ ਸੋਹਣਾ ਪਾ ਲੈਂਦੀ, ਪਾ ਕੇ ਬਹਿ ਗਈ ਘਰ ਹੀ।
A few moments later.
ਇਹ ਕੁੜੀਏ,
ਹਾਂਜੀ,
ਮੈਂ ਮਾੜੇ ਜਿਹੇ ਚੱਲੀ ਆ।
ਕਿੱਥੇ?
ਉਹ ਬਚਿੱਤਰ ਕੀ ਬੁੜੀ ਨਹੀਂ ਮਰੀ, ਉੱਥੇ ਅਫਸੋਸ ਕਰਿਆ ਮੈਂ ਘੜੀ ਘੰਟਾ।
ਠੀਕ ਹੈ, ਚਾਹ ਨਹੀਂ ਸੀ ਪੀਣੀ?
ਚਾਹ ਉੱਥੇ ਐਵੇਂ ਮਿੱਠਾ ਪੱਤੀ ਫੂਕਣਾ ਆ, ਤੇਰੇ ਜੋਗੀ ਸਵੇਰ ਦੀ ਪਈ ਹੋਣੀ ਥਰਮੋਸ 'ਚ, ਤੇ ਮੈਂ ਉੱਥੇ ਘੁੱਟ ਪੀ ਆਣੀ ਆ। ਲੈਣ ਗਏ ਨਾ, ਮੈਂ ਕਿਹੜਾ ਮਨਾ ਕਰਨੀ ਆ।
ਠੀਕ ਹੈ। ਉਹ ਮੇਰੀ ਗੱਲ ਸੁਣਿਓ, ਤੇ ਕੁੜੀ ਡੈਪਰ ਲੈ ਕੇ ਆਉਣੇ ਸੀਗੇ,
ਉਹ ਉੱਥੇ ਟੈਪਾ ਲੈ ਕੇ ਆਉਣੇ ਆ, 3-4 ਦਿਨ ਹੋਏ ਆ ਲਿਆ ਕੇ ਦਿੱਤੇ ਨੂੰ, ਕਿੱਥੇ ਗਏ ਉਹ?
ਉਹ ਲੱਗ ਗਏ। ਦਿਹਾੜੀ 'ਚ ਕਿੰਨੀ ਵਾਰੀ ਬਾਥਰੂਮ ਟੋਇਲਟ ਕਰਦੀ ਆ ਉਹ।
ਇਹ ਹਾਂ ਨੀ, ਦੋ ਸੀਗੇ ਉਹਦੇ ਵਿੱਚ।
ਦੋ ਨਾ ਮਹੀਨਾ ਨਹੀਂ ਕੱਢਣਾ ਸੀਗਾ।
ਇਹ ਬਸ ਕੁਛ ਨੀ ਤੇਰਾ ਹਾਲ, ਤੂੰ ਨੀ ਘਰ ਦਾ ਕੁਛ ਵੀ ਬਣਨ ਦੇਣਾ।
ਮੈਂ ਤੈਨੂੰ ਕਿੰਨੀ ਵਾਰ ਕਿਹਾ, ਜਦੋਂ ਉਹ ਕੁੜੀ ਬਾਥਰੂਮ ਵਿੱਚ ਕਰ ਲੈਂਦੀ ਹੁੰਦੀ ਆ, ਭਰ ਜਾਂਦਾ ਆ, ਉਹਨੂੰ ਧੁੱਪੇ ਸੁੱਕਣਾ ਪਾ ਦੀਦਾ ਹੁੰਦਾ। ਸੁੱਕ ਗਿਆ, ਫੇਰ ਦੁਬਾਰਾ ਲਾ ਦਿੱਤਾ।
ਬਸ ਕਰ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀ ਆ?
ਗੱਲਾਂ ਕਿਹੜੀਆਂ ਆ? ਹੁਣ ਗੱਦੇ ਦੇ ਉੱਤੇ ਬਾਥਰੂਮ ਕੁੜੀ ਪਤਾ ਨਹੀਂ 50 ਵਾਰੀ ਕਰਦੀ ਆ, ਉਹ ਕਿਤੇ ਸੱਟ ਦੇਈਦਾ ਆ? ਉਹਨੂੰ ਵੀ ਸੁਕਾ ਕੇ ਰੱਖੀਦਾ ਹੀ ਆ।
ਮਾਤਾ, ਗੱਦੇ ਤੇ ਡੈਪਰ 'ਚ ਬਹੁਤ ਫਰਕ ਆ, ਐਵੇਂ ਨਾ ਤੁਸੀਂ ਉਹੀ ਗੱਲਾਂ ਕਰੀ ਜਾਇਆ ਕਰੋ।
ਸਾਰੇ ਫਰਕ ਤੈਨੂੰ ਹੀ ਦੱਸੇ ਆ ਦੁਨੀਆ ਦੇ, ਕੋਈ ਨਹੀਂ ਆਲਾਂ ਦੇ ਉਹਦਾ ਫੋਨ ਜਿਹੜਾ ਤੈਨੂੰ ਮੱਤ ਨਹੀਂ ਦਿੰਦਾ।
ਬਸ ਕਰੋ, ਮੈਨੂੰ ਚੁੱਪ ਕਰਕੇ ਡੈਪਰ ਲਿਆ ਦਿਓ ਕੁੜੀ ਦੇ।
ਕਰਦੀ ਕੀ ਫਿਰਦੀ ਆ? ਆ ਲੈ ਫੜ, ਐਨਕਾਂ ਮੇਰੀਆਂ ਸਾਂਭ ਕੇ ਰੱਖ ਲਈ, ਨਿਆਣਿਆਂ ਦੇ ਹੱਥ ਨਾ ਇੱਥੇ ਫੜਾ ਦੇਈਂ, ਤੋੜ ਦੇਣਗੇ।
ਇਹਨਾਂ ਦਾ ਕੀ ਸੰਭਾਲ, ਅੱਗੇ ਟੁੱਟੀਆਂ ਪਈਆਂ, 2-3 ਸਾਲ ਕੱਢ ਲੈ ਤੁਸੀਂ ਏਦਾਂ ਹੀ।
ਇਹ ਬੱਸ ਕਰ, ਕੀ ਹੋਇਆ ਇਹਨਾਂ ਨੂੰ? ਕੀ ਗੱਲ ਕੀ ਹੋਈ ਹੈ, ਦੱਸ ਤਾਂ ਸਹੀ। ਆ ਜੇ ਇਸ ਅੱਖ ਨਾਲ ਮੈਨੂੰ ਨਹੀਂ ਦੀਦਾ, ਘੱਟ ਦੀਦਾ ਆ, ਉਹਦਾ ਸ਼ੀਸ਼ਾ ਤਾਂ ਬੜਾ ਸੋਹਣਾ ਆ। ਚੱਲ ਦੂਜਾ ਨਿਕਲ ਗਿਆ, ਕੋਈ ਗੱਲ ਨਹੀਂ, ਉਹ ਕੀ ਕਰਨਾ ਮੈਂ?
ਆਹ ਡੰਡੀ।
ਆ ਦੇ ਤਾਂ ਟੇਕਦੀ ਆ, ਡਿੱਗਣ ਲੱਗੀ ਕਿਤੇ। ਫੜ, ਐਵੇਂ ਵਾਧੂ ਬੋਲਦੀ ਰਹਿੰਦੀ ਆ।
ਕੀ ਕਰਦੀ ਰਹਿੰਦੀ ਮਾਤਾ, ਪਰ ਕੀ ਸਾਂਭਣਾ ਇਹਨਾਂ ਦਾ।
ਮਾਰਦੀ ਗੱਲਾਂ। ਆ ਲੈਂਦੇ ਦਾ ਫੋਨ, ਇਹਨੂੰ ਤਾਂ ਇਹ ਉਹੀ ਸਿੱਧੀ ਕਰੂੰ।
A few moments later.
ਆ ਵੀ ਨਾ ਜਾਵੇ ਬਾਹਰ, ਪਤਾ ਨਹੀਂ ਕਿਹੜੇ ਕੰਮੀ ਹੋਏ ਰਹਿੰਦੇ ਲੋਕੀ। ਲੈ ਤਾਂ ਕਿੰਨਾ ਕੁ ਤੇਲ ਹੜਾ ਦਿੱਤਾ, ਸਾਡੇ ਵਰਗਿਆਂ ਦੇ ਤਾਂ 2 ਮਹੀਨੇ ਪਾਰ ਹੋ ਜਾਣੇ ਆ ਇਹ। ਲੈ, ਬਾਜ ਜੀ ਹੋਣ ਲੱਗ ਪਈ ਕਿਸੇ ਦੀ।
ਤੁਸੀਂ ਕਿੱਥੋਂ ਆਏ?
ਆ ਤੇਲ ਨਾਲੇ ਕਹਿੰਦੀ ਸੀ ਮੁੱਕਾ ਆ, ਮੈਂ ਕਿਹਾ ਚੱਲ ਲੰਘਦੀ ਲੰਘਦੀ ਲੈ ਹੀ ਚੱਲਦੀ ਆ ਤੇਲ ਵੀ।
ਚੱਲ ਆ ਬਹੁਤ ਵਧੀਆ ਕੰਮ ਕੀਤਾ ਮਾਤਾ, ਮੇਰਾ ਸਿਰ ਬਹੁਤ ਦੁਖਦਾ, ਝੱਸ ਦੇ ਮਾੜਾ ਜਿਹਾ।
ਨੇ ਮਹਿੰਗੇ ਭਾਅ ਦੀਆਂ ਚੀਜ਼ਾਂ ਆ, ਝੱਸ ਦੇ, ਇਹਦੇ ਨਾਲ ਕੋਈ ਨਹੀਂ ਤੜਕਾ ਲੱਗ ਜਾਣਾ 4-5 ਵਾਰੀ। ਇਹਨੂੰ ਰੱਖ ਉੱਤੇ ਸਾਂਭ ਕੇ।
ਇਹ ਤਾਂ ਮੇਰੇ ਸਿਰ ਨੂੰ ਹੀ ਮਸੀ ਲੱਗਣਾ ਤੇਲ ਮਾਤਾ, ਕਿਹੜੀਆਂ ਗੱਲਾਂ ਕਰੀ ਜਾਂਦੀ ਆ?
ਇਹ ਤੇਰੀ ਲੁਤਰੀ ਵੱਡਿਆਂ ਵੱਢ ਨਹੀਂ ਹੁੰਦੀ ਹੈਗੀ ਕੁੜੀਏ। ਮੈਂ ਤੈਨੂੰ 50 ਵਾਰੀ ਕਿਹਾ ਮੇਰੇ ਮੋਹਰੇ ਨਾ ਬੋਲਿਆ ਕਰ, ਮੈਨੂੰ ਤੇਰੇ ਬਾਅਦ ਫਿਰ ਦੇਖ ਕੇ ਖਿਝ ਚੜ੍ਹਦੀ ਆ। ਆਹ ਤੇਲ ਸਾਂਭ ਕੇ ਰੱਖ ਲੈ ਇੱਥੇ, ਜੇ ਤੇਲ ਲਾਉਣਾ ਸੈਨੂੰ ਨਾ ਮੇਰੇ ਨਾਲ ਤੁਰ, ਕੋਈ ਨਹੀਂ।
ਚੱਲ ਤੁਰੋ, ਕਿੱਥੇ ਜਾਣਾ?
ਚੱਲ ਤੁਰ, ਤੇਰਾ ਮੈਂ ਤੇਲ ਦੇ ਨਾਲ ਤੈਨੂੰ ਹਨਾ ਨਲਾ ਕੇ ਹੀ ਲੈ ਕੇ ਆਉਂਦੀ ਆ।
ਚੱਲ।
ਚੱਲ ਤਾਂ ਚੱਲ, ਆ ਜਾ ਆ ਜਾ, ਉਹ ਰੌਲਾ ਨਾ ਪਾਈ।
ਕਿੱਥੇ ਲਈ ਜਾਂਦੀ ਆ?
ਹਾਏ ਨੀ ਮੈਂ ਮਰ ਗਈ ਆ, ਮੈਂ ਨਹੀਂ ਲਾਉਣਾ।
ਕੀ ਤੈਨੂੰ ਸਦਾ ਹੋਇਆ ਤੈਨੂੰ?
ਹਾਏ।
ਆ ਨਾ ਜਾਵੇ ਕੋਈ, ਦੇਖ ਪੇ।
ਏ ਮਾਤਾ, ਕੀ ਕਰਦੀ ਤੂੰ? ਮੈਂ ਚੱਲੀ ਘਰ ਨੂੰ।
ਇਹ ਫੜ ਲਾ ਤੇਲ। ਇਹ ਕੀ ਕਰਦੀ ਫਿਰਦੀ ਆ? ਮੇਰੇ ਹੱਥ ਤੇਲ ਨਾਲ ਲਿਬੜੇ ਓਏ।
ਮੈਂ ਨਹੀਂ ਲਾਉਣਾ ਤੇਲ। ਆਹੋ, ਕਿੱਥੇ ਪੱਲੇ ਪੈ ਗਈ ਮੈਂ ਤੁਹਾਡੇ। ਆ ਲੈਂਦੇ ਫੋਨ ਪੀਓ ਦੇ ਪਾਪਾ ਦਾ, ਮੈਂ ਦੱਸਦੀ।
ਰਾਜ ਕਰਦੀ ਤੂੰ ਰਾਜ।
ਮੈਨੂੰ ਨਹੀਂ ਚਾਹੀਦਾ ਇਦਾਂ ਦਾ ਰਾਜ।
ਦੇਖ ਤਾਂ ਮਿਲਦਿਆਂ ਦੀਆਂ ਗੱਲਾਂ ਸਾਰਾ ਕੁਛ। ਨਾ ਮਿਲਦਾ ਹੁੰਦਾ ਨਾ, ਇਹਨੂੰ ਪਤਾ ਲੱਗ ਜਾਂਦਾ।